ਅਕਾਲੀ ਦਲ ਨੇ punjabi ਸੂਬੇ ਦੀ ਕਾਮੀ ਲਈ ਬਕਾਇਦਾ ਮੋਰਚਾ ਲਾ ਦਿੱਤਾ। ਉਸ ਮੋਰਚੇ ਵਿੱਚ ਵੀ ਜਥੇਦਾਰ ਮੋਹਨ ਸਿੰਘ ਤੁੜ ਦਾ ਬਹੁਤ ਵੱਡਾ ਯੋਗਦਾਨ ਸੀ ਔਰ ਉਹਦੇ ਵਿੱਚ ਵੀ ਉਹਨਾਂ ਨੂੰ ਜੇਲ੍ਹ ਜਾਣਾ ਪਿਆ, ਜੇਲ੍ਹ ਯਾਤਰਾ ਕਰਨੀ ਪਈ ਤੇ ਜੇਲ੍ਹ ਦੇ ਜਿਹੜੇ ਯਾਤਨਾਵਾਂ, ਤਸੀਹੇ ਝੱਲਣੇ ਪਏ। ਉਹਨਾਂ ਦਿਨਾਂ ਵਿੱਚ ਫਿਰ ਪ੍ਰਤਾਪ ਸਿੰਘ ਕੈਰੋਂ ਨੇ ਇੱਕ ਇਹੋ ਜਿਹੀ ਵਿਉਂਤ ਉਲੀਕੀ, ਉਹ ਸਮਝਦੇ ਸੀ ਮੇਰੇ ਹਲਕੇ ਦਾ ਹੀ ਹੈ, ਕਿਤੇ ਮੇਰੇ ਖਿਲਾਫ ਚੋਣ ਗਾਂਹ ਉਹੀ ਗੱਲ ਹੋਈ। ਫਿਰ ਉਹਨੇ 52 ਮੁਕੱਦਮੇ, ਤੁਸੀਂ ਹੈਰਾਨ ਹੋਵੋਗੇ, 52, 52 ਮੁਕੱਦਮੇ ਜਥੇਦਾਰ ਮੋਹਨ ਸਿੰਘ ਤੁੜ ਦੇ ਖਿਲਾਫ ਵੱਖ-ਵੱਖ ਧਾਰਾਵਾਂ ਹੇਠ ਦਰਜ ਕਰ ਦਿੱਤੇ, ਜਿਹੜੇ ਪਿੱਛੋਂ ਜਾ ਕੇ ਸਹਾਰਨਪੁਰ ਦੀ ਇੱਕ ਅਦਾਲਤ ਨੇ ਸਾਰੇ ਉਹ ਰੱਦ ਕੀਤੇ, ਜਥੇਦਾਰ ਸਾਹਿਬ ਨੂੰ ਬਾਇੱਜ਼ਤ ਬਰੀ ਕੀਤਾ। ਉਹ ਸਾਰੇ ਫੇਕ, ਝੂਠੇ। ਉਹੋ ਜਿਹਾ ਤਾਂ ਦਰਵੇਸ਼ ਵਿਅਕਤੀ ਭਾਲੇ ਨਹੀਂ ਲੱਭਦਾ, ਜਿਹੋ ਜਿਹੇ ਜਥੇਦਾਰ ਮੋਹਨ ਸਿੰਘ ਤੁੜ ਸਨ। ਤੇ ਉਹ ਵੀ ਇੱਕ ਕੇਸ ਚੋਂ ਨਿਕਲੂਗਾ ਤੇ ਦੂਜੇ ਚੋਂ। ਕਹਿੰਦੇ ਸਨ ਉਹਨਾਂ ਨੂੰ, ਉਦੋਂ ਉਹਨਾਂ ਦੀ ਫੋਟੋ ਛਪਦੀ ਹੁੰਦੀ ਸੀ ਅਖਬਾਰਾਂ ਵਿੱਚ ਕਿ ਜੇਲ੍ਹ ਦੀਆਂ ਇਸ ਤਰ੍ਹਾਂ ਸੀਖਾਂ ਨੂੰ ਫੜ ਕੇ ਖੜ੍ਹੇ ਨੇ ਪੂਰੇ ਜਲੌ ਵਿੱਚ, ਪੈਰਾਂ 'ਚ ਬੇੜੀਆਂ ਨੇ ਤੇ ਚੜ੍ਹਦੀ ਕਲਾ ਚਿਹਰੇ ਤੇ, ਤੇ ਉਹ ਜੇਲ੍ਹ ਵਿੱਚੋਂ ਹੀ ਉਹਨਾਂ ਨੇ ਇਲੈਕਸ਼ਨ ਲੜੀ ਸੀ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ ਸਰਹਾਲੀ ਹਲਕੇ ਤੋਂ। ਤੇ ਉਹਨਾਂ ਨੂੰ ਕਹਿੰਦੇ ਸੀ ਬਰਫ਼ ਦੀਆਂ ਸਿਲਾਂ ਤੇ ਪਾਇਆ ਜਾਂਦਾ ਤਾਂ ਕਿ ਉਹਨਾਂ ਨੂੰ ਸਰੀਰਕ ਤਸੀਹੇ ਦਿੱਤੇ ਜਾਣ। ਹੋਰ ਵੀ ਕਈ ਤਰ੍ਹਾਂ ਦੇ ਤਸੀਹੇ ਉਹਨਾਂ ਨੂੰ ਦਿੱਤੇ ਜਾਂਦੇ ਸੀ। ਉਹਨਾਂ ਨੇ ਕਿਹਾ ਵੀ ਖਾਣਾ ਵੀ ਮੈਨੂੰ ਠੀਕ ਨਹੀਂ ਮਿਲਦਾ ਜੇਲ੍ਹ ਵਿੱਚ, ਪਰ ਉਹ ਚੜ੍ਹਦੀ ਕਲਾ ਵਿੱਚ ਰਹਿੰਦੇ ਤੇ ਨਾਮ ਬਾਣੀ ਨਾਲ ਜੁੜੇ ਰਹਿੰਦੇ। ਇਸ ਕਰਕੇ ਜਿਹੜੇ ਨਾਮ ਬਾਣੀ ਨਾਲ ਜੁੜੇ ਰਹਿੰਦੇ ਆ, ਉਹਨਾਂ ਨੂੰ ਕੁਝ ਦੁੱਖ ਨਹੀਂ ਵਿਆਪਦਾ।